ਹਾਂਜੀ, ਕਰਤੀਆਂ ਜੀ ਦਿੱਲੀ ਦੀਆਂ ਤਿਆਰੀਆਂ ਜਾਣ ਵਾਸਤੇ। ਇੱਧਰ ਟਰਾਲੀਆਂ ਤਿਆਰ ਐ, ਪਾਣੀ ਦੀ ਟੈਂਕੀ, ਦੋ ਟਰਾਲੀਆਂ ਤੇ ਇਧਰ ਹਾਈਡਰਾ ਵੀ ਨਾਲ ਲੈ ਕੇ ਚੱਲੇ ਆ ਬਾਈਆਂ ਦੇ ਬੈਰੀਗੇਡ ਚੱਕਣ ਵਾਸਤੇ। ਪੂਰੀ ਚੜ੍ਹਾਈ ਹੈ। ਠੀਕ ਹੈ ਜੀ, ਠੀਕ ਹੈ। ਇਹ ਹਾਈਡਰਾ ਕਾਹਤੋਂ ਲੈ ਕੇ ਚੱਲੇ ਆ?
ਇਹ ਬਾਈ ਮੋਦੀ ਖਾਤਰ ਚੱਲੇ ਆ।
ਨਹੀਂ, ਇਹ ਜਿਹੜੇ ਉਹ ਬੈਰੀਕੇਡ ਲਾਏ ਉਹਨਾਂ ਨੂੰ। ਠੀਕ ਹੈ, ਠੀਕ ਹੈ। ਲੈ ਵੀ ਵੇਖੋ, ਪੂਰਾ ਜ਼ਬਰਦਸਤ ਕੰਮ ਹੈ ਐਰਕੀ। ਹਾਂ, ਲੈ ਠੀਕ ਹੈ, ਠੀਕ ਹੈ ਜੀ, ਠੀਕ ਹੈ ਯਾਰ, ਠੀਕ ਹੈ। ਲੈ ਐਰਕੀ ਬਾਈ ਫੁੱਲ ਤਿਆਰੀ, ਹਾਈਡਰੇ ਵੀ ਬਾਈ ਲੈ ਕੇ ਚੱਲੇ ਆ, ਆਂਹਦੇ ਬੈਰੀਕੇਡ ਵੀ ਚੱਕਣੇ ਆ। ਠੀਕ ਹੈ ਜੀ, ਠੀਕ ਹੈ। ਸਤਿ ਸ੍ਰੀ ਅਕਾਲ। ਇੱਧਰ ਜਿਹੜੀਆਂ ਸਪੀਕਰ ਲੱਗ ਚੁੱਕੇ ਆ ਤੇ ਆ ਜਿਹੜੀਆਂ ਆਪਣੀਆਂ ਮੰਗਾਂ ਐ, 10 ਮੰਗਾਂ ਨੂੰ ਲੈ ਕੇ। ਮੁੱਖ ਮੰਗ ਜਿਵੇਂ ਐਮਐਸਪੀ ਦੀ ਗਾਰੰਟੀ ਕਾਨੂੰਨ ਬਣਾਉਣਾ, ਦਿੱਲੀ ਅੰਦੋਲਨ 'ਚ ਕਿਸਾਨਾਂ ਦੇ ਪੂਰੇ ਭਾਰਤ ਦੇ ਅੰਦਰ ਜਿਹੜੇ ਮੁਕੱਦਮੇ ਕੇਸ ਪਏ ਐ, ਲਖੀਮਪੁਰ ਖੀਰੀ ਵਾਲਾ ਤੇ ਹੋਰ ਜਿੰਨੇ ਵੀ ਮੰਗਾਂ ਐ ਤੇ ਸਾਰੇ ਤਿਆਰ ਐ। ਇਧਰ ਕੀ ਕੁਛ ਰੱਖ ਲਿਆ ਫਿਰ? ਮਾੜੀ ਇੰਟਰਵਿਊ।